ਜੀ, ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਮੈਂ ਜੀ ਤੁਹਾਡਾ ਆਪਣਾ ਸ਼ੈਫ ਹਰਪਾਲ ਸਿੰਘ ਸੋਖੀ ਅ, ਤੇ ਮੇਰਾ ਸਫ਼ਰ ਜਿਹੜਾ ਹੈ ਉਹ ਵੈਸਟ ਬੰਗਾਲ ਤੋਂ ਸ਼ੁਰੂ ਹੋਇਆ, ਜਿੱਥੇ ਮੇਰਾ ਜਨਮ ਹੋਇਆ। ਅ, ਬੜੇ ਘੱਟ ਲੋਕੀ ਜਾਣਦੇ ਨੇ ਕਿ ਬਈ ਸ਼ੈਫ ਹਰਪਾਲ, ਸਾਰੇ ਸੋਚਦੇ ਪੰਜਾਬ ਦੇ ਬਈ ਹੈਗੇ ਤੇ ਪਿੱਛਾ ਸਾਰਾ ਪੰਜਾਬ ਦਾ ਹੀ ਹੈ, ਲੇਕਿਨ ਜਨਮ ਜਿਹੜਾ ਹੈ ਵੈਸਟ ਬੰਗਾਲ 'ਚ ਹੋਇਆ। ਉੱਥੇ ਅਸੀਂ ਪਰਸਿਊ ਕਰ ਰਹੇ ਸਾਂ ਆਪਣੇ ਇੰਜੀਨੀਅਰਿੰਗ ਵਾਸਤੇ, ਲੇਕਿਨ ਅ, ਭਾਈ ਸਾਹਿਬ ਦੇ ਜਰਨੀ ਦੇ ਥਰੂ ਮੈਂ ਹੋਟਲ ਮੈਨੇਜਮੈਂਟ ਕਰਨ ਚਲੇ ਗਿਆ ਔਰ ਹੋਟਲ ਮੈਨੇਜਮੈਂਟ ਕਰਦੇ ਕਰਦੇ ਸ਼ੈਫ ਲਾਈਨ 'ਚ ਅ, ਅ, ਜਿਹੜੀ ਪ੍ਰੈਫਰੈਂਸ ਸੀ, ਉਹ ਪ੍ਰੈਫਰੈਂਸ ਲੈ ਕੇ ਮੈਂ ਆਪਣਾ ਕੈਰੀਅਰ ਤਿਆਰ ਕੀਤਾ। ਅ, ਜਦ ਤੱਕ ਮੈਂ, ਮਤਲਬ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਜਦ ਤੱਕ ਮੈਂ ਅਠਾਰਾਂ ਸਾਲ ਦੀ ਉਮਰ ਦਾ ਸਾਂ, ਅਸੀਂ ਕਦੀ ਨਾ ਕਿਚਨ 'ਚ ਵੜੇ, ਨਾ ਕਦੀ ਅਸੀਂ ਰੈਸਟੋਰੈਂਟ 'ਚ ਗਏ, ਨਾ ਸਾਨੂੰ ਹੋਟਲ ਦਾ ਇਲਮ ਸੀ ਕਿ ਹੋਟਲ ਤੇ ਖੜਗਪੁਰ 'ਚ ਹੁੰਦੇ ਹੀ ਨਹੀਂ ਸੀ। ਅ, ਦੋ ਚਾਰ ਚੰਦੂ ਹਲਵਾਈ, ਇਸ ਤਰ੍ਹਾਂ ਦੇ ਹਲਵਾਈ ਦੀ ਦੁਕਾਨਾਂ ਸੀ, ਬਟ ਹੋਟਲ ਮੈਨੇਜਮੈਂਟ ਕਰਨ ਚਲੇ ਗਏ। ਉੱਥੇ ਜਾ ਕੇ ਵਾਹਿਗੁਰੂ ਦੀ ਮਿਹਰ ਨਾਲ ਇੱਕ ਜਿਸ ਤਰ੍ਹਾਂ ਜਿਹਨੂੰ ਕਹਿੰਦੇ ਨਾ ਇੱਕ ਟਿਊਨਿੰਗ, ਯੂਨੀਵਰਸਲ ਟਿਊਨਿੰਗ ਜਿਹੜੀ ਹੁੰਦੀ ਆ, ਉਹ ਅ, ਅਸੀਂ ਲੱਭ ਲਈ ਆਪਣੇ ਅੰਦਰ ਕਿ ਬਾਈ ਸ਼ੈਫ ਹੀ ਬਣਨਾ ਹੈ। ਤੇ ਉੱਥੋਂ ਜਰਨੀ ਜਿਹੜੀ ਸ਼ੁਰੂ ਹੋਈ, ਫਿਰ ਕਈ ਵਾਰਾਂ ਸਟਾਰਟ ਕੀਤਾ ਟ੍ਰੇਨਿੰਗ ਕੁਕ ਓਬਰੋਏ ਭੁਵਨੇਸ਼ਵਰ ਤੋਂ। ਕਰਦੇ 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 ਅਸੀਂ ਐਗਜ਼ੀਕਿਊਟਿਵ ਸ਼ੈਫ ਬਣ ਗਏ। ਉਹਦੇ ਬਾਅਦ ਫਿਰ ਲੱਗਾ ਕਿ ਚਲੋ ਹੋਰ ਰਿਸਰਚ ਕਰੀਏ। ਅ, ਕਰਦੇ ਕਰਦੇ ਅਸੀਂ ਸੈਲੀਬ੍ਰਿਟੀ ਸ਼ੈਫ ਬਣ ਗਏ, ਟੈਲੀਵਿਜ਼ਨ 'ਚ ਆ ਗਏ। ਠੀਕ ਹੈ ਜੀ, ਹੁਣ ਟੈਲੀਵਿਜ਼ਨ ਦੇ ਬਾਅਦ ਵਾਪਸ ਕਿਚਨ 'ਚ ਚਲੇ ਗਏ ਆਪਣੇ ਰੈਸਟੋਰੈਂਟ 'ਚ। ਤੇ ਉਹ ਜਰਨੀ ਜਿਹਨੂੰ ਕਹਿੰਦੇ ਨਾ ਫੁੱਲ ਲਾਈਫ ਸਾਈਕਲ ਦੇਖ ਰਹੇ ਹਾਂ ਅਸੀਂ, ਇਹ ਪੂਰੀ ਲਾਈਫ ਸਾਈਕਲ ਦੇਖੀ ਆ ਅ, ਤੇ ਬ- ਬਹੁਤ ਹੀ ਅੱਛਾ ਲੱਗਦਾ ਜਦੋਂ ਵੀ ਮੈਂ ਪੰਜਾਬ ਆਉਂਦਾ ਤੇ ਬੜਾ ਮਜ਼ਾ ਆਉਂਦਾ। ਸਭ ਤੋਂ ਪਹਿਲੋਂ ਅ, ਤੇ ਅ, ਪੰਜਾਬ 'ਚ ਅਸੀਂ ਕਹੀਏ ਕਿ ਫਲੇਵਰਸ ਆਫ ਪੰਜਾਬ ਫੈਸਟੀਵਲ ਜਿਹੜਾ ਹੋ ਰਿਹਾ ਇੱਥੇ, ਇਹ ਬਹੁਤ ਹੀ ਯੂਨੀਕ ਫੈਸਟੀਵਲ ਹੈ, ਸੀਜ਼ਨ ਟੂ ਹੋ ਰਿਹਾ ਔਰ ਮਜ਼ੇ ਵਾਲੀ ਗੱਲ ਇਹ ਕਿ supported by the government and FICCI and lot of other people, initiative ਸਾਰੇ ਲੈ ਰਹੇ ਨੇ। ਤੇ ਮੈਂ ਇੱਕ ਜ਼ਿਕਰ ਹਮੇਸ਼ਾ ਕਰਦਾ ਕਿ ਬਹੁਤ ਸਾਲ ਪਹਿਲੋਂ ਜਦੋਂ ਮੈਂ ਪੰਜਾਬ ਪਹਿਲੀ ਵਾਰ ਆਇਆ, ਮਤਲਬ ਅ, ਵਿੱਚ ਗੈਪ ਪੈ ਗਿਆ ਸੀ, ਬਾਰਾਂ ਚੌਦਾਂ ਸਾਲ ਨਹੀਂ ਆਇਆ ਸਾਂ, ਤੇ ਜਦੋਂ ਮੈਂ ਪਹਿਲੀ ਵਾਰ ਆਇਆ, ਉਹਦੇ ਬਾਅਦ ਰਿਸਰਚ ਕਰਕੇ ਜਦੋਂ ਅ, ਪੂਰੀ ਰਿਸਰਚ ਟਰੈਵਲਿੰਗ ਸ਼ੁਰੂ ਹੋਈ, ਫਿਰ ਜਦੋਂ ਅੰਮ੍ਰਿਤਸਰ ਕਦਮ ਪੈ ਗਿਆ ਨਾ, ਫਿਰ ਉਦੋਂ ਲੱਗਾ ਕਿ ਇੱਥੋਂ ਸ਼ੁਰੂ ਹੁੰਦੀ ਕਹਾਣੀ ਸਵਾਦ ਦੀ। ਠੀਕ ਹੈ ਜੀ, ਇੱਥੋਂ ਕਹਾਣੀ ਐਕਚੁਅਲੀ ਸਵਾਦ ਦੀ ਸ਼ੁਰੂ ਹੁੰਦੀ ਹੈ। ਇੱਥੋਂ ਕਹਾਣੀ ਜਿਹੜੀ ਹਸਪਿਟੈਲਿਟੀ 'ਚ ਅਸੀਂ ਸਿੱਖਦੇ ਨੇ ਕਿ ਸੇਵਾ ਕਿਹਨੂੰ ਕਹਿੰਦੇ ਨੇ ਹਸਪਿਟੈਲਿਟੀ 'ਚ, ਉਹ ਇੱਥੋਂ ਸ਼ੁਰੂ ਹੁੰਦੀ ਹੈ। ਇੱਥੋਂ ਸ਼ੁਰੂ ਹੁੰਦੀ ਕਹਾਣੀ ਕਿ ਇੱਕ ਰੈਸਟੋਰੈਂਟ 'ਚ ਬੰਦਾ ਇੱਕੋ ਹੀ ਚੀਜ਼ ਬਣਾਏ ਤਾਂ ਹੀ ਮਾਸਟਰੀ ਕਰ ਸਕਦਾ ਹੈ, ਦਸ ਚੀਜ਼ਾਂ ਬਣਾਏਗਾ, ਮਾਸਟਰੀ ਨਹੀਂ ਕਰ ਸਕੇਗਾ। ਠੀਕ ਹੈ ਜੀ, ਇੱਥੋਂ ਕਹਾਣੀ ਉਹ ਸ਼ੁਰੂ ਹੁੰਦੀ ਹੈ, ਚਾਹੇ ਉਹ ਆਮ ਪਾਪੜ ਵਾਲਾ ਲੁਭਾਇਆ ਰਾਮ ਹੋਵੇ, ਚਾਹੇ ਉਹ ਮੱਖਣ ਫਿਸ਼ ਵਾਲਾ ਹੋ ਜਾਏ, ਚਾਹੇ ਵੀਰਾ ਸੀਖ ਕਬਾਬ ਵਾਲਾ ਹੋ ਜਾਏ, ਸੁੱਚਾ ਸਿੰਘ ਮਟਨ ਵਾਲਾ ਹੋ ਜਾਏ, ਸੋਨੂ ਕੁਲਚੇ ਵਾਲਾ ਹੋ ਜਾਏ। ਇਹ ਜਿਨ੍ਹਾਂ ਦੇ ਨਾਮ ਲਈ ਜਾਵਾਂ ਮੈਂ, ਇਹ ਸਾਰੇ ਹੀ ਘੱਟ ਨੇ। ਇਹ ਸਿਰਫ ਇਹਨਾਂ ਨੇ ਇੰਨਾ ਮਜ਼ੇ ਵਾਲਾ ਕੰਮ ਕਰਦੇ ਨੇ ਭਾਈ ਸਾਹਿਬ। ਸਵੇਰੇ ਛੇ ਵਜੇ ਤੋਂ ਦੋ ਵਜੇ ਹੀ ਕੁਲਚੇ ਮਿਲਣਗੇ, ਉਹਦੇ ਬਾਅਦ ਅਸੀਂ ਪੈਕਅਪ ਜੀ, ਜਾ ਰਹੇ ਵਾਪਸ।
ਠੀਕ ਹੈ ਜੀ, ਤੁਸੀਂ ਜੋ ਮਰਜ਼ੀ ਕਰ ਲਓ। ਇਹ ਜਿਹੜੀ ਚੀਜ਼ਾਂ ਇੱਥੇ ਆ ਕੇ ਸਿੱਖਿਆ ਨਾ, ਮਜ਼ਾ ਆ ਗਿਆ। ਫਿਰ ਲੱਗਾ ਕਿ ਬਈ ਫੋਕਸ ਕਿਹਨੂੰ ਕਹਿੰਦੇ ਨੇ, ਉਹ ਇੱਥੇ ਆ ਕੇ ਸਿੱਖਣਾ ਚਾਹੀਦਾ ਬੰਦਿਆਂ ਨੂੰ, ਸਾਰਿਆਂ ਨੂੰ ਹਸਪਿਟੈਲਿਟੀ ਇੱਥੇ ਆ ਕੇ ਸਿੱਖਣਾ ਚਾਹੀਦਾ। ਮੈਂ ਤੁਹਾਨੂੰ ਇੱਕ ਬੜਾ ਮਜ਼ੇਦਾਰ ਕਿੱਸਾ ਹਸਪਿਟੈਲਿਟੀ ਦਾ ਵੀ ਸੁਣਾਉਣਾ ਚਾਹੁੰਦਾ ਕਿ ਬੜੇ ਸਾਲ ਪਹਿਲੋਂ ਮੈਂ ਲੁਧਿਆਣੇ, ਜਲੰਧਰ ਐਕਚੁਅਲੀ, ਰੈਸਟੋਰੈਂਟ ਖੋਲ੍ਹਣ ਆਇਆ ਸੀ ਕਿਸੇ ਵਾਸਤੇ, ਤੇ ਰਾਤ ਨੂੰ ਅਸੀਂ ਐਸੇ ਹੀ ਪੈਲੀਆਂ 'ਚ ਚਲੇ ਗਏ ਮਜ਼ੇ ਕਰਨ ਵਾਸਤੇ। ਬੰਦਾ ਰਾਤ ਨੂੰ ਇੱਕ ਸਾਈਕਲ 'ਚ ਵਾਪਸ ਜਾ ਰਿਹਾ ਘਰ ਆਪਣੇ, ਡੇਢ ਵੱਜ ਰਿਹਾ ਸੀ ਰਾਤ ਦਾ, ਤੇ ਅਸੀਂ ਉਹਨੂੰ ਮ- ਮਖੌਲ ਕਰਦੇ ਕਰਦੇ ਮੈਂ ਕਿਹਾ, ਭਾਈ ਸਾਹਿਬ ਆ ਜਾਓ, ਸਾਡੇ ਨਾਲ ਬਹਿ ਜਾਓ। ਉਹਨੇ ਮਜ਼ਾਕ ਮਜ਼ਾਕ 'ਚ ਕਿਹਾ, ਭਾਈ ਸਾਹਿਬ ਜੇ ਭੁੱਖ ਲੱਗੀ ਸਾਡੇ ਘਰ ਆ ਜਾਓ, ਰੋਟੀ ਰਾਟੀ ਖਾ ਕੇ ਜਾਓ। ਅਸੀਂ ਟਾਈਮ ਦੇਖਿਆ ਡੇਢ ਵਜੇ। ਜੇ ਬੰਦਾ ਡੇਢ ਵਜੇ ਹਿੰਮਤ ਕਰ ਸਕਦਾ ਇਹ ਸਟੇਟਮੈਂਟ ਬੋਲਣ ਦਾ, ਮਤਲਬ ਤੁਸੀਂ ਸੋਚੋ ਕਿ ਇੱਥੇ ਹਸਪਿਟੈਲਿਟੀ ਸ਼ੁਰੂ ਕਿਸ ਤਰ੍ਹਾਂ ਹੁੰਦੀ। ਇੱਥੇ ਬੰਦਿਆਂ ਨੂੰ ਕਹਿ, ਇੱਥੇ ਮੈਟਾਬੋਲਿਜ਼ਮ ਨਾਮ ਦੀ ਕੋਈ ਚੀਜ਼ ਨਹੀਂ ਹੈ ਜੀ। ਇੱਥੇ ਲੱਸੀ ਦੇ ਬਾਅਦ ਚਾਹ, ਚਾਹ ਦੇ ਬਾਅਦ ਮਿੱਠਾ, ਫਿਰ ਉਹਦੇ ਬਾਅਦ ਗ੍ਰੀਨ ਟੀ, ਸਭ ਚੱਲਦਾ ਜੀ। ਇੱਥੇ ਸਿਸਟਮ ਆਪ ਚੈੱਕ ਕਰਨਾ ਪੈਂਦਾ ਹੈ। ਇੱਥੇ ਮਜ਼ੇ ਉਹਦੇ ਹੀ ਆਉਂਦੇ ਨੇ। ਤੇ ਇੱਥੇ ਆ ਕੇ ਪਤਾ ਨਹੀਂ ਖਾਣਾ ਕਿਉਂ ਖਾਇਆ ਜਾਂਦਾ ਜ਼ਿਆਦਾ, ਬਟ ਮਜ਼ਾ ਵੀ ਆਉਂਦਾ ਖਾਣ 'ਚ। ਉਹ ਪ- ਉਹ ਭਾਜੀ ਪਚ ਜਾਂਦੇ ਨੇ ਬੰਦੇ। ਬੰਬੇ, ਮੈਂ ਬੰਬੇ ਰਹਿਣਾ ਇਸ ਵੇਲੇ, ਅੱਧਾ ਕੁਲਚਾ ਨਾ ਖਾਧਾ ਜਾਵੇ ਇੱਥੇ ਦਾ। ਉੱਥੇ ਮਤਲਬ ਜਦੋਂ ਇੱਥੇ ਆਈਦਾ, ਦੋ ਖਾ ਕੇ ਗਿਆਰਾਂ ਵਜੇ ਭੁੱਖ ਲੱਗੀ ਯਾਰ, ਫਿਰ ਕਿਤੇ ਨਵਾਂ ਰੈਸਟੋਰੈਂਟ ਲੱਭੀ ਹੁਣ ਹੈ। ਇਹ ਜਿਹੜੀ ਗੁਰੂ ਦੀ ਧਰਤੀ ਆ, ਇੱਥੇ ਖਾਣ ਪੀਣ 'ਚ ਜਦੋਂ ਮਜ਼ਾ ਆਉਂਦਾ, ਮੈਂ ਸਾਰਿਆਂ ਨੂੰ ਇਹੀ ਕਹਿੰਦਾ ਕਿ ਬਈ ਜੇ ਜਿੱਥੇ ਵੀ ਮੈਂ ਜਾਂਦਾ, ਮੈਨੂੰ ਸਾਰੇ ਜਦੋਂ ਪੁੱਛਦੇ ਨਾ ਇੰਡੀਆ ਦਾ ਫੂਡ ਕੈਪੀਟਲ ਕਿਹੜਾ, ਮੈਂ ਸਿੱਧਾ ਅੰਮ੍ਰਿਤਸਰ ਕਹਿ ਦਿੰਦਾ। ਇਸ ਤੋਂ ਵਧੀਆ ਜਗ੍ਹਾ ਨਹੀਂ। ਮਤਲਬ ਇਹਦਾ ਪਾਣੀ, ਇਹ ਬਖਸ਼ੀ ਹੋਈ ਜਗ੍ਹਾ ਹੈ। ਔਰ ਇੱਥੇ ਜਿਹੜੇ ਲੋਕੀ ਸ਼ਿੱਦਤ ਨਾਲ ਖਾਣਾ ਬਣਾਉਂਦੇ ਨਾ ਤੇ ਖਵਾਉਂਦੇ ਨੇ, ਮੈਂ ਹੋਰ ਇੱਕ ਇੱਕ ਇਨਸੀਡੈਂਟ ਦੱਸਾਂਗੇ ਕਿ ਮੈਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਬਾਈ ਰੋਡ ਆ ਰਿਹਾ ਸੀ। ਬਾਈ ਰੋਡ ਜਦੋਂ ਕੀਨੂ ਵਾਲੇ ਬਹਿੰਦੇ ਨੇ ਹਾਈਵੇ 'ਚ, ਉਹਨੇ ਬੰਦੇ ਨੇ ਕੀਨੂ ਦਾ ਜੂਸ ਕੱਢਿਆ, ਵਧੀਆ ਵਧੀਆ ਇੱਕ ਭਾਂਡੇ 'ਚ ਕੱਢਿਆ ਉਹਨੇ, ਸਾਨੂੰ ਇੱਕ ਇੱਕ ਗਲਾਸ ਦੇਤਾ। ਫਿਰ ਭਾਂਡਾ ਲਿਆ, ਪਾਉਣ ਲੱਗ ਪਿਆ। ਅਸੀਂ ਬੰਬੇ ਵਾਲੇ, ਅਸੀਂ ਨਹੀਂ ਨਹੀਂ ਭਾਜੀ, ਸਾਡਾ ਤਾਂ ਇੱਕ ਗਲਾਸ ਹੀ ਸੀ। ਨਹੀਂ ਨਹੀਂ ਭਾਜੀ, ਇਹ ਬਚ ਗਿਆ, ਇਹ ਨਹੀਂ, ਇਹ ਥੋੜ੍ਹੀ ਲੈਣਾ ਪੈਸਾ ਇੱਕ ਗਲਾਸ ਦਾ, ਇਹ ਬਚ ਗਿਆ, ਇਹ ਬਚ ਗਿਆ, ਇਹਨੂੰ ਪੀ ਕੇ ਤੁਸੀਂ ਜਾਣਾ। ਤੇ ਪੈਸੇ ਲਈ ਕੋਈ ਸਾਂਬਰ ਮੰਗ ਲਓ ਬੰਬੇ ਜਾ ਕੇ ਦੂਜੀ ਵਾਰ, ਉਹ ਬਿੱਲ 'ਚ ਆ ਜਾਏਗਾ, ਇੱਥੇ ਨਹੀਂ ਆਉਂਦਾ। ਤੇ ਇੱਥੇ ਸਾਰਿਆਂ ਨੂੰ ਦੇਖਿਆ ਮੈਂ, ਇੱਥੇ ਜੋ ਸੇਵਾ, ਤੇ ਅਸੀਂ ਤੇ ਜਦੋਂ ਹਸਪਿਟੈਲਿਟੀ ਇੰਡਸਟਰੀ 'ਚ ਸਾਡੇ ਕੋਲ ਹੁੰਦਾ ਨਾ ਫੂਡ ਕਾਸਟ, ਇੱਥੇ ਤੇ ਅਸੀਂ ਆ ਕੇ ਆਪ ਹੀ ਚੱਕਰਾਂ 'ਚ ਪੈ ਜਾਂਦੇ ਕਿ ਫੂਡ ਕਾਸਟ ਕਿਸ ਤਰ੍ਹਾਂ ਕਰਦੇ, ਇਹ ਕਾਸਟ ਕੀ ਹੁੰਦਾ। ਇੱਥੇ ਕਹਿੰਦੇ ਭਾਜੀ ਕਾਸਟ ਉਸਟ ਕੁਛ ਨਹੀਂ ਦੇਖੀਦਾ, ਦਿਲੋਂ ਖਵਾਓ, ਕਾਸਟ ਵਾਹਿਗੁਰੂ ਦੇਖੂਗਾ। ਦਿਲੋਂ ਖਵਾਤਾ ਖਾਣਾ ਇੱਥੇ, ਉਹਦੀ ਦੁਕਾਨ ਚੱਲ ਗਈ, ਉਹਦਾ ਫਲੇਵਰ ਚੱਲ ਗਿਆ। ਤੇ ਇਹ ਆ ਕੇ ਮੈਂ ਇੱਥੇ ਹੀ ਸਿੱਖਿਆ। ਮੈਂ ਆਪਣੇ ਰੈਸਟੋਰੈਂਟ 'ਚ ਇਹ ਹੀ ਮੁਕੰਮਲ ਕਰਦਾ ਕਿ ਪਹਿਲਾਂ ਜਦੋਂ ਮੈਨੇਜਰ ਆ ਕੇ ਕਹਿੰਦਾ ਨਾ, ਸਰ ਉਸਕਾ ਉਹ ਕੰਪਲੇਨ ਕਰ ਰਹਾ, ਮੈਂ ਕਿਹਾ ਵਾਟ, ਪਹਿਲੇ ਉਸਕੋ ਕਿਆ ਚਾਹੀਏ, ਉਹਨੂੰ ਕੀ ਚਾਹੀਦਾ ਕਸਟਮਰ ਨੂੰ, ਉਹ ਦੇ ਤੂੰ ਪਹਿਲਾਂ, ਬਾਅਦ ਨੂੰ ਦੇਖਾਂ, ਬਾਅਦ 'ਚ ਦੇਖਾਂਗੇ ਕੀ ਉਹਦਾ ਨਤੀਜਾ ਨਿਕਲਦਾ ਕੀ ਨਹੀਂ। ਇਹ ਇੱਥੇ ਆ ਕੇ ਸਿੱਖਿਆ ਮੈਂ, ਔਰ ਇਹ ਚੀਜ਼ ਮੈਂ ਆਪਣੇ ਰੈਸਟੋਰੈਂਟ 'ਚ ਬੜਾ ਮਜ਼ੇਦਾਰ ਮਜ਼ੇ ਨਾਲ ਮੁਕੰਮਲ ਕਰਦਾ, ਔਰ ਸਵਾਦ ਵੀ ਇੱਥੇ ਹੀ ਦੇਖੀਦਾ।
ਸਾਰਾ ਕੁਝ ਇੱਥੇ ਹੀ ਦੇਖੀਦਾ। ਤੇ ਤੁਸੀਂ ਦੇਖੋ ਵੀ ਕਿ ਅ, ਜਿੰਨੇ ਮਾਸਟਰ ਸ਼ੈਫ ਵੀ ਹੈ, ਉਹ ਪੰਜਾਬ ਤੋਂ ਹੀ ਨਿਕਲੇ ਹੋਏ ਨੇ।
ਸੰਜੀਵ ਕਪੂਰ ਜੀ, ਵਿਕਾਸ ਖੰਨਾ, ਵਿਕਾਸ ਖੰਨਾ
ਸਾਰੇ ਮਾਸਟਰ ਸ਼ੈਫ ਜਿੰਨੇ ਆ, ਸਾਰੇ ਪੰਜਾਬ ਤੇ ਜਿੰਨੇ
ਵਿਕਾਸ ਖੰਨਾ, ਵਿਕਾਸ ਖੰਨਾ,
ਅੰਮ੍ਰਿਤਸਰ ਤੋਂ ਹੀ ਹੈ।
ਜਿੰਨੇ ਟੈਲੀਵਿਜ਼ਨ 'ਚ ਸ਼ੈਫ ਵੀ ਦਿਸਦੇ ਨੇ, ਸਾਰੇ ਪੰਜਾਬੀ ਦਿਸਦੇ ਨੇ, ਠੀਕ ਹੈ।
ਰਣਵੀਰ ਬਰਾੜ।
ਤੇ ਮੈਂ ਇੱਕੋ ਹੀ ਪੱਗਾਂ ਵਾਲਾ ਦਿਸਦਾ, ਠੀਕ ਹੈ ਜੀ। ਮੈਨੂੰ ਬੜਾ ਮਜ਼ਾ ਆਉਂਦਾ ਇੱਥੇ ਆ ਕੇ ਤੇ ਸਵਾਦ ਫਲੇਵਰ ਇੱਥੇ ਹੀ ਹੈ ਜੀ।
ਸਰ, ਅੱਜ ਫਿਰ ਕੀ ਪਲਾਨ ਕੀਤਾ ਜੀ ਖਾਣ ਦਾ ਆਪਣਾ?
ਦੇਖੋ ਜੀ, ਮੈਂ ਨਾ ਬਿਲਕੁਲ ਅ, ਇਹ ਇਹ ਗੱਲ ਜਦੋਂ ਵੀ ਮੈਨੂੰ ਕੋਈ ਪੁੱਛਦਾ ਕਿ ਅੱਜ ਕੀ ਪਲਾਨ ਕੀਤਾ, ਅਸੀਂ ਕੰਮ ਪਹਿਲੋਂ ਅ, ਪਹਿਲੋਂ ਕਰ ਲਈਦਾ, ਫਿਰ ਪਲਾਨ ਕਰੀਦਾ ਹੈ।
ਅੱਜ ਫਲੋ ਮੈਂਬਰਸ ਦੇ ਹੱਥ ਦਾ ਖਾਣਾ।
ਤੇ ਐਸੇ ਐਸੇ ਅਸੀਂ ਪਲਾਨ ਪਲਾਨ ਨਹੀਂ ਕੀਤਾ, ਕੰਮ ਪਹਿਲੋਂ ਕਰ ਲਿਆ ਕਿ ਨਾਸ਼ਤਾ ਘੱਟ ਕੀਤਾ ਤਾਂ ਕਿ ਦੁਪਹਿਰੇ ਜ਼ਿਆਦਾ ਖਾਣਾ ਮਿਲੇ। ਜਿੰਨੇ ਸਾਰੇ ਮੈਂਬਰਸ ਆਏ ਆ ਹੈ, ਜਿਹੜਾ ਵਧੀਆ ਵਧੀਆ ਵਿਅੰਜਨ ਬਣਾ ਕੇ ਲਿਆਏ ਨੇ, ਉਹ ਚਖਾਂਗੇ, ਖਾਵਾਂਗੇ, ਮੌਜਾਂ ਕਰਾਂਗੇ।
ਠੀਕ ਹੈ ਜੀ। ਖਾਣ ਦੇ ਸ਼ੌਕੀਨਾਂ ਨੂੰ ਕੀ ਸਰ ਮੈਸੇਜ ਦੇਣਾ ਚਾਹੋਗੇ ਤੁਸੀਂ?
ਖਾਣ ਦੇ ਸ਼ੌਕੀਨਾਂ ਨੂੰ ਇੱਕੋ ਹੀ ਮੈਸੇਜ ਦੇਵਾਂਗੇ, ਜੇ ਖਾਣ ਦਾ ਸ਼ੌਕ ਆ ਤੇ ਕਸਰਤ ਜ਼ਰੂਰ ਕਰਿਓ, ਜੇ ਖਾਣ ਦਾ ਸ਼ੌਕ ਨਹੀਂ ਆ, ਕੰਬਲ ਦੇ ਅੰਦਰ ਸੌਂਦੇ ਰਹੋ, ਕੋਈ ਟੈਨਸ਼ਨ ਨਹੀਂ ਹੈ ਜੀ, ਹੈ ਨਾ ਜੀ? ਇੱਕਦਮ ਬਿਲਕੁਲ ਕਹਾਣੀ ਸਿੰਪਲ ਆ। ਮੈਂ ਖਾਣ ਵਾਸਤੇ ਦੌੜਦਾ ਤੇ ਦੌੜਦਾ ਖਾਣ ਵਾਸਤੇ।
ਸਰ, ਕੋਈ ਸ਼ੋਅ ਵੀ ਆਉਣ ਲੱਗਾ ਆਪਣਾ ਕੋਈ?
ਮੇਰੇ ਹਾਂਜੀ, ਖਾ ਸ਼ੋਅ ਆ ਰਿਹਾ। ਮੈਂ ਹੁਣੇ ਕਲਰਸ ਵਾਸਤੇ ਇੱਕ ਟੀਵੀ ਸ਼ੋਅ ਕੀਤਾ ਸੀ, ਮਿਸਟਰ ਐਂਡ ਮਾਸਟਰ ਸ਼ੈਫ, ਜਿਹਦੇ 'ਚ ਅ, ਪਿਤਾ ਜੀ ਹੋਰ ਬੱਚਾ ਉਹ ਦੋਵੇਂ ਕੰਪੀਟ ਕਰ ਰਹੇ ਨੇ। ਬੜਾ ਇੰਟਰਸਟਿੰਗ ਸ਼ੋਅ ਰਿਹਾ ਕਲਰਸ 'ਚ। ਹੁਣ ਪੀਟੀਸੀ ਪੰਜਾਬੀ ਵਾਸਤੇ ਪੰਜਾਬ ਦੇ ਸੁਪਰ ਸ਼ੈਫ ਸੀਜ਼ਨ ਸੱਤ ਕਰ ਰਿਹਾ। ਤੇ ਇੱਥੋਂ ਅਸੀਂ ਜਦੋਂ ਸਟਾਰਸ ਲੱਭੀਦੇ ਨਾ, ਮੈਨੂੰ ਬੜਾ ਅੱਛਾ ਲੱਗਦਾ ਕਿ ਉਹੀ ਸਟਾਰਸ ਅੱਗੇ ਜਾ ਕੇ ਵੱਡੇ ਚੈਨਲ 'ਚ ਕੰਮ ਕਰਦੇ ਨੇ, ਮਾਸਟਰ ਸ਼ੈਫ ਵਗੈਰਾ 'ਚ। ਇਸ ਤੋਂ ਨਿਕਲੇ ਬਹੁਤ ਸਾਰੇ ਇਹੋ ਜਿਹੇ ਸਟਾਰ ਹੈ ਜਿਨ੍ਹਾਂ ਨੂੰ ਐਂਟਰਪ੍ਰਨਰਸ ਬਣਾਇਆ ਮੈਂ, ਉਹ ਐਂਟਰਪ੍ਰਨਰ ਜਰਨੀ ਸ਼ੁਰੂ ਕੀਤੀ ਉਹਨਾਂ ਨੇ, ਉਹ ਵੀ ਦੇਖ ਕੇ ਬਹੁਤ ਅੱਛਾ ਲੱਗਦਾ। ਤੇ ਇੱਥੇ ਇਹ ਜਿਹੜੇ ਜਿਹੜੇ ਵੀ ਅ, ਬ- ਜਨਾਨੀਆਂ ਜਾਂ ਜਿਹੜੇ ਵੀ ਹੈਗੇ ਆ ਘਰ ਦੇ ਚੁੱਲ੍ਹਾ ਸੰਭਾਲਦੇ ਨੇ, ਉਹਨਾਂ ਨੂੰ ਰੈਕੋਗਨਾਈਜ਼ ਕਰਦੇ ਆ ਸ਼ੋਅ ਦੇ ਦੁਆਰਾ, ਆਪਣੇ ਜਰਨੀ ਦੁਆਰਾ, ਜਾਂ ਜੋ ਵੀ ਅੱਛਾ ਕੰਮ ਕਰਦਾ ਉਹਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦੇ, ਕਿਉਂਕਿ ਸਾਰੇ ਇੱਕੋ ਹੀ ਕੰਪਲੇਨ ਕਰਦੇ ਕਿ ਜ਼ਿੰਦਗੀ ਗੁਜ਼ਰ ਗਈ ਚੰਗਾ ਖਾਣਾ ਬਣਾਉਂਦੇ ਬਣਾਉਂਦੇ, ਪਰਿਵਾਰ ਨੂੰ ਅੱਛਾ ਖਾਣਾ ਦਿੰਦੇ ਦਿੰਦੇ, ਸਾਨੂੰ ਕਿਸੇ ਨੇ ਸ਼ਾਬਾਸ਼ੀ ਨਹੀਂ ਦਿੱਤੀ। ਤੇ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆ ਕੇ ਉਹਨਾਂ ਨੂੰ ਦੁਨੀਆ ਨੂੰ ਦਿਖਾਉਂਦੇ ਕਿ ਬਈ ਇਹ ਹੈ ਅਸਲੀ ਸਟਾਰ, ਇਹ ਹੈ ਅਸਲੀ ਮੁਕਾਮ, ਕਿਉਂਕਿ ਜਿਹੜੀ ਜਨਾਨੀ ਘਰ ਦਾ ਖਾਣਾ, ਰਸੋਈ ਚੰਗੀ ਤਰ੍ਹਾਂ ਸੰਭਾਲ ਸਕਦੀ ਹੈ, ਉਹਦਾ ਪਰਿਵਾਰ ਮੈਨੂੰ ਲੱਗਦਾ ਇੱਕਦਮ ਵਧੀਆ ਚੱਲਦਾ ਰਹਿੰਦਾ।
ਸਰ, ਫਿੱਕੀ ਫਲੋ ਬਾਰੇ ਕੀ ਕਹੋਗੇ, ਹਿਮਾਨੀ ਜੀ ਬਾਰੇ?
ਹਿਮਾਨੀ ਜੀ ਬਾਰੇ ਦੱਸਾਂ? ਮੈਂ ਦੱਸਾਂ?
ਫਿੱਕੀ ਫਲੋ।
With the support of uh, Deputy Commissioner uh, Shri Ghanshyam Thodi sir. ਤੇ ਇਹਦੇ ਵਿੱਚ ਸਾਡੇ ਜਿਹੜੇ ਵਿਲੇਜ ਦੇ ਮੈਂਬਰਸ ਨੇ, ਅ, ਮੱਤੇਵਾਲ ਵਿਲੇਜ, ਤਹਿਸੀਲ ਬਾਬਾ ਬਕਾਲਾ, ਅੰਮ੍ਰਿਤਸਰ, ਉਹਨਾਂ ਨੇ ਇਹ ਦੋ ਤਰ੍ਹਾਂ ਦਾ ਹਨੀ ਤੇ ਦੋ ਤਰ੍ਹਾਂ ਦਾ ਜਿਹੜਾ ਗੁੜ ਹੈ ਉਹ ਬਣਾਇਆ ਹੈ। ਇਹ ਨਾਲ ਬੀ ਪੋਲਨ ਵੀ ਹੈ, ਜਿਹੜਾ ਕਿ ਸੁਪਰ ਫੂਡ ਵੀ ਡਿਕਲੇਅਰ ਹੋਇਆ ਹੋਇਆ ਹੈ। ਸੋ ਅਸੀਂ ਇਸ ਨੂੰ ਅੱਜ ਲਾਂਚ ਕਰ ਰਹੇ ਹਾਂ।
ਬਹੁਤ ਵਧੀਆ,
ਸ਼ੈਫ ਦੇ ਹੱਥੋਂ ਅਸੀਂ ਲਾਂਚ ਕਰਾਵਾਂਗੇ and uh, we will market it, and we will want that all our members should know about it, and not only members, the entire city, the entire country, and you know uh, the entire world should know about this uh, product from the village Mattewal.
super.
And uh, ਲੇਟਲੀ ਅਸੀਂ ਹੋਰ ਪ੍ਰੋਡਕਟਸ ਵੀ ਲਾਂਚ ਕਰਾਂਗੇ ਇਸੀ ਬ੍ਰਾਂਡ ਦੇ ਅੰਦਰ, ਜਿਹਦਾ ਨਾਮ ਹੈ ਦੇਸੀ ਮੇਲ the Rural Fusion. Brand name is Desi Mel the Rural Fusion. This is with the district administration and FICCI FLO Amritsar.
ਜੀ, thank you so much. ਮੇਰਾ ਨਾਮ ਡਾਕਟਰ ਸਕੀਰਤ ਵੜੈਚ ਹੈ। ਮੈਂ ਪ੍ਰੋਫੈਸ਼ਨ ਤੋਂ ਡੈਂਟਿਸਟ ਹਾਂ ਤੇ ਅ, ਮੇਰਾ ਜਨਮ ਅੰਮ੍ਰਿਤਸਰ ਹੋਇਆ, so at heart proper Amritsari for sure. So ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਜਦੋਂ ਮੈਂ ਨਾਰਵੇ ਗਈ, ਸਭ ਤੋਂ ਜ਼ਿਆਦਾ ਜਿਹੜਾ ਮੈਂ ਮਿਸ ਕੀਤਾ ਜਦੋਂ ਮੈਂ ਮੂਵ ਹੋਈ ਹਾਂ, ਉਹ ਸੀਗਾ ਖਾਣਾ, ਕਿਉਂਕਿ ਬੀਇੰਗ ਫਰੋਮ ਅੰਮ੍ਰਿਤਸਰ, ਖਾਣਾ ਮੈਨੂੰ ਲੱਗਦਾ ਸਾਡੇ ਸਾਰਿਆਂ ਦੀ ਰਗ ਰਗ 'ਚ ਵਸ, ਜਿੱਦਾਂ ਕਿ ਸ਼ੈਫ ਸੋਖੀ ਨੇ ਵੀ ਕਿਹਾ। ਸੋ ਉੱਥੇ ਜਾਣ ਤੋਂ ਬਾਅਦ ਮੈਂ ਅ, ਮੈਂ ਉੱਥੋਂ ਦੀ ਚੀਜ਼ਾਂ ਦੇ ਨਾਲ ਐਕਸਪੈਰੀਮੈਂਟ, ਖਾਣੇ ਦੇ ਨਾਲ ਐਕਸਪੈਰੀਮੈਂਟ ਕਰਨਾ ਥੋੜ੍ਹਾ ਸ਼ੁਰੂ ਕੀਤਾ, ਉੱਥੋਂ ਦੇ ਇੰਗਰੀਡੀਐਂਟਸ ਬਾਰੇ ਥੋੜ੍ਹਾ ਸਮਝਣਾ ਸ਼ੁਰੂ ਕੀਤਾ ਜੋ ਨਾਰਵੇ 'ਚ ਅਵੇਲੇਬਲ ਸੀਗਾ। ਤੇ ਉਹ ਕਰਦੇ ਕਰਦੇ ਮੇਰਾ ਇੱਕ ਬਹੁਤ ਹੀ ਜ਼ਿਆਦਾ ਪੈਸ਼ਨ ਜਿਹੜਾ ਫੂਡ ਲਈ ਸੀਗਾ, that became very prominent. ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਮਾਸਟਰ ਸ਼ੈਫ ਨਾਰਵੇ ਹੋਇਆ, ਉਹਦੇ ਵਿੱਚ ਮੈਂ one of the top contestant ਸੀਗੀ, ਜਿਹਦੇ ਵਿੱਚ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਮੈਂ ਬਹੁਤ ਸਾਰੀ ਟ੍ਰੈਡੀਸ਼ਨਲ ਰੈਸਿਪੀਜ਼, ਉਹਨਾਂ ਨੂੰ ਇੱਕ ਨਿਊ, I would say ਕਿ ਇੱਕ ਟੇਕ ਦੇ ਕੇ ਮੈਂ ਪਲੈਟਫਾਰਮ ਇੰਟਰਨੈਸ਼ਨਲੀ ਯੂਰਪ ਦੇ ਵਿੱਚ ਇੰਟਰੋਡਿਊਸ ਕਰ ਸਕੀ। ਤੇ ਉਸ ਤੋਂ ਬਾਅਦ ਅ, ਮੈਨੂੰ ਸੀਗਾ ਕਿ ਇਹ ਚੀਜ਼ ਨੂੰ ਇੱਕ ਘਰ ਮਿਲਣਾ ਚਾਹੀਦਾ, ਇਸ ਕਰਕੇ ਮੈਂ ਇੱਕ ਰੈਸਟੋਰੈਂਟ ਖੋਲ੍ਹਿਆ ਨਾਰਵੇ ਦੇ ਵਿੱਚ, ਇਹਦਾ ਨਾਂ ਨੀਲਾ ਇੰਡੀਅਨ ਰੌਂਦਵੂ ਹੈ, ਜਿਹਦੇ ਵਿੱਚ ਅਸੀਂ ਨੋਰਵੀਜੀਅਨਸ ਨੂੰ, ਜੋ ਕਿ ਅੱਜ ਮੈਨੂੰ ਲੱਗਦਾ ਕਿ ਇੰਨੀਆਂ ਸਾਰੀਆਂ ਰੈਸਿਪੀਜ਼ ਨੇ ਸਾਡੀਆਂ ਲੋਕਲ ਟ੍ਰੈਡੀਸ਼ਨਲ, ਜੋ ਕਿ ਬਾਹਰ ਕਿਸੇ ਵੀ ਮੈਨਿਊ 'ਚ ਤੁਹਾਨੂੰ ਨਹੀਂ ਮਿਲਦੀਆਂ, ਤੁਹਾਨੂੰ ਉਹੀ ਲਿਮਿਟਿਡ ਦਸ ਪੰਦਰਾਂ ਰੈਸਿਪੀਜ਼ ਮਿਲਦੀਆਂ ਨੇ। ਸੋ ਮੈਨੂੰ ਉਹ ਚੀਜ਼ ਤੋਂ ਥੋੜ੍ਹੀ ਜਿਹੀ, ਮੈਂ ਕਹੂੰਗੀ, ਪ੍ਰੋਬਲਮ ਸੀਗੀ ਕਿ ਮੈਂ ਹਰ ਥਾਂ ਜਿੱਥੇ ਵੀ ਜਾਂਦੀ ਸੀਗੀ, and being a vegetarian myself, ਉਹ ਹੋਰ ਲਿਮਿਟਿਡ ਸੀਗਾ। ਸੋ ਉਸ ਚੀਜ਼ ਨੂੰ ਬਸ ਥੋੜ੍ਹਾ ਜਿਹਾ, ਮੈਂ ਕਹੂੰਗੀ, ਮੈਂ ਆਪਣਾ ਯੋਗਦਾਨ ਦੇਣ ਲਈ ਮੈਂ ਸੋਚਿਆ ਕਿ ਇੱਕ ਰੈਸਟੋਰੈਂਟ ਖੋਲ੍ਹਣਾ ਚਾਹੀਦਾ ਜਿਹਦੇ ਵਿੱਚ ਮੈਂ ਆਪਣੇ ਤਰੀਕੇ ਦਾ ਖਾਣਾ ਪੇਸ਼ ਕਰ ਸਕਾਂ। ਸੋ ਉਹ ਖੋਲ੍ਹਿਆ ਹੈ ਹੁਣ ਕੋਂਗਸਬਰਗ ਸਿਟੀ ਇਨ ਨਾਰਵੇ ਉਹਦੇ ਵਿੱਚ, ਐਂਡ ਉਹਦਾ ਲਾਸਟ ਈਅਰ ਵੀ ਮੈਂ, ਮਤਲਬ ਇੱਕ ਡੇਢ ਸਾਲ ਹੋ ਚੱਲਿਆ ਹੁਣ ਖੋਲ੍ਹੇ ਨੂੰ। ਸੋ ਰਿਸਪੌਂਸ ਕਾਫੀ ਵਧੀਆ ਰਿਹਾ ਹੈ। ਅਸੀਂ ਇੰਡੀਅਨ ਐਮਬੈਸੀ ਦੇ ਨਾਲ ਵੀ ਕਾਫੀ ਫੰਕਸ਼ਨਸ ਕੀਤੇ ਹੈ, ਨੋਰਵੀਜਨ ਐਮਬੈਸੀ ਇਨ ਇੰਡੀਆ ਦੇ ਨਾਲ ਵੀ ਕਾਫੀ ਜੁੜੇ ਹੋਏ ਹਾਂ। ਸੋ ਬੜੀ ਖੁਸ਼ੀ ਹੈ ਅੱਜ to be a part of this FICCI FLO initiative because Himani is a dear friend, but keeping that aside, the initiative is such huge uh, in every aspect ਕਿ ਅਸੀਂ ਅ ਵੱਖਰੇ ਵੱਖਰੇ ਫਲੇਵਰਸ ਨੂੰ ਇਕੱਠਾ ਕਰਕੇ ਅ- ਇੱਕ ਪਲੇਟਫਾਰਮ ਦੇ ਰਹੇ ਹਾਂ, and of course under the guidance of such prominent figures ਜਿਨ੍ਹਾਂ ਨੂੰ ਇੰਨਾ ਵੱਡਾ ਕਲਨਰੀ ਐਕਸਪੀਰੀਅੰਸ ਆ। ਤਾਂ ਅੱਜ ਬੜੀ ਖੁਸ਼ੀ ਹੈ ਕਿ ਦੇਖਣਾ ਕਿ ਲਾਈਕ ਸਾਰੇ ਆਪਣਾ ਆਪਣਾ ਘਰੋਂ ਕੁਛ ਨਾ ਕੁਛ ਲੈ ਕੇ ਆਏ ਨੇ and they want to showcase ਕਿ ਅਸੀਂ ਪੰਜਾਬ ਦੇ ਵਿੱਚ ਕਿੰਨਾ ਫਲੇਵਰ ਹੈ ਤੇ ਉਹਨੂੰ ਇੱਕ ਅ, ਵੱਡੇ ਪਲੇਟਫਾਰਮ ਤੇ ਪੇਸ਼ ਕਰਨ ਦੀ ਕੋਸ਼ਿਸ਼।
ਐਂਡ ਬੈਸਟ ਪਾਰਟ ਇਜ਼ ਜਿਹੜੇ ਪਾਰਟਿਸਿਪੈਂਟਸ ਨੇ ਔਰ ਹਰ ਏਜ ਗਰੁੱਪ ਹੈਗਾ ਉਹਦੇ ਵਿੱਚ, ਤੇ we have a mix of age groups and they all are working together, setting up their things and getting excited.
ਯਾ
We can see sixty plus women getting excited to set up their stuff for the contest. ਤੋ ਬਹੁਤ ਇੱਕ ਵਧੀਆ ਜੀ ਗੱਲ ਹੈ।
ਮੈਮ, ਤੁਸੀਂ ਵੈਜੀਟੇਰੀਅਨ ਦੀ ਗੱਲ ਕੀਤੀ ਹੈ ਵੀ ਘੱਟ ਡਿਸ਼ਿਸ ਤੋਂ ਤੁਹਾਨੂੰ ਕੰਟੈਂਟਮੈਂਟ ਨਹੀਂ ਸੀ ਹੁੰਦੀ।
ਯਾ ਨਹੀਂ।
ਹੁਣ ਤੁਹਾਡੇ ਆਪਣੇ ਰੈਸਟੋਰੈਂਟ ਦੇ ਵਿੱਚ ਕੀ ਵੈਜੀਟੇਰੀਅਨ ਹੈ ਤੇ ਕਿੰਨੀਆਂ ਡਿਸ਼ਿਸ ਤੁਸੀਂ ਮੈਨਿਊ 'ਚ ਰੱਖੀ?
ਜੀ। ਸੋ ਮੇਰਾ menu more than sixty percent vegetarian ਹੈ ਤੇ ਅਸੀਂ ਉੱਥੇ ਇਹ ਵੀ ਸ਼ੁਰੂ, ਮਤਲਬ ਇਹ ਬਹੁਤ ਇੰਪੋਰਟੈਂਟ ਟੌਪਿਕ ਹੈ because ਮੈਂ ਯੂ ਐਨ ਦੇ ਨਾਲ ਵੀ ਕਾਫੀ ਇਨੀਸ਼ੀਏਟਿਵਸ ਦੇ ਵਿੱਚ ਅਟੈਚਡ ਆ। ਸੋ ਮੇਰੀ ਕੋਸ਼ਿਸ਼ ਇਹ ਸੀ ਕਿ ਮੈਨਿਊ ਇੱਦਾਂ ਦਾ ਹੋਵੇ ਕਿ ਇੱਕ ਇੱਕ ਮੀਟ ਈਟਿੰਗ ਪਰਸਨ ਵੀ ਕਵੇ ਕਿ ਮੈਂ ਆਹ ਡਿਸ਼ ਟਰਾਈ ਕਰਨਾ ਚਾਹੁੰਦਾ ਆ। ਸੋ ਮੈਂ ਮੇਰੇ ਮੈਨਿਊ ਦੇ ਵਿੱਚ ਇੱਕ ਸੈਕਸ਼ਨ ਨਹੀਂ ਹੈ ਕਿ ਖਾਲੀ ਵੈਜੀਟੇਰੀਅਨ ਬੰਦੇ ਆ ਕੋਨੇ 'ਚ ਚੱਲ ਜਾਓ, ਇੱਦਾਂ ਕੁਛ ਨਹੀਂ ਹੈਗਾ। ਪੂਰਾ ਮੈਨਿਊ ਇਸ ਤਰੀਕੇ ਨਾਲ ਲਿਖਿਆ ਗਿਆ ਹੈ ਕਿ that you can easily think of ਕਿ ਮੈਂ ਆਹ ਟਰਾਈ ਕਰਨਾ ਚਾਹੁੰਦਾ ਹਾਂ ਅੱਜ, ਭਾਵੇਂ ਤੁਸੀਂ ਨਹੀਂ ਵੀ ਵੈਜੀਟੇਰੀਅਨ ਹੋ, ਅਸੀਂ ਤੁਹਾਨੂੰ ਇੱਕ ਬਾਕਸ 'ਚ ਨਹੀਂ ਪਾਉਣਾ ਚਾਹੁੰਦੇ। ਸੋ ਤਾਂ ਕਰਕੇ ਮੇਰੀ ਇਹ ਮਤਲਬ ਬੜੀ ਕੌਨਸ਼ੀਅਸ ਡਿਸੀਜਨ ਸੀਗਾ ਕਿ I would not make the menu completely, ਮਤਲਬ ਕਿ ਬਹੁਤ ਛੋਟਾ ਵੈਜੀਟੇਰੀਅਨ ਨਹੀਂ ਹੋਊਗਾ। ਸੋ ਦੈਰਫੋਰ ਨਾਰਵੇ ਦੇ ਵਿੱਚ more than sixty percent menu vegetarian ਹੋਣਾ ਬਹੁਤ ਵੱਡੀ ਗੱਲ ਹੈ, ਕਿਉਂਕਿ they all are meat eating people. ਤੇ ਮੇਰੀ ਕਲਾਇੰਟੇਲ ਹੈ ਵੀ ਸਾਰੀ ਨਾਈਨਟੀ ਪਰਸੈਂਟ ਨੋਰਵੀਜਨ ਹੈ। ਮੇਰੇ ਕੋਲ ਇੰਡੀਅਨ ਕਸਟਮਰਸ ਘੱਟ ਨੇ ਇਨ that sense, because ਉਹਨਾਂ ਨੂੰ ਲੱਗਦਾ ਕਿ ਲਾਈਕ ਮੇਬੀ ਟ੍ਰੈਡੀਸ਼ਨਲ ਫੂਡ ਜਿੱਦਾਂ ਜ਼ਿਆਦਾ ਉਹ ਪ੍ਰੈਫਰ ਕਰਨਗੇ, ਬਟ ਅਸੀਂ ਕੋਸ਼ਿਸ਼ ਇਹ ਕੀਤੀ ਕਿ ਲੋਕਲ ਜਿੰਨਾ ਇੰਗਰੀਡੀਐਂਟਸ ਨੂੰ ਯੂਜ਼ ਕੀਤਾ ਜਾ ਸਕੇ, ਉਹ ਵਧੀਆ ਹੋਊਗਾ to get the restaurant there up.
Amritsar to Norway ਕਿਸ ਤਰ੍ਹਾਂ ਤੁਸੀਂ ਪਹੁੰਚ ਗਏ ਤੇ ਉਹ- ਔਰ ਫੈਮਿਲੀ ਦੀ ਸਪੋਰਟ ਕਿੱਦਾਂ ਰਹੀ ਔਰ ਡਾਕਟਰ ਇਹ ਦੋਵੇਂ ਪ੍ਰੋਫੈਸ਼ਨਲ ਕਿੱਦਾਂ ਤੁਸੀਂ ਮਿਕਸ ਅਪ ਕੀਤਾ?
ਜੀ, ਸੋ ਮੇਰੇ ਹਸਬੈਂਡ ਨੋਰਵੀਜਨ ਨੇ, ਉਹ ਉੱਥੇ ਬੋਰਨ ਹੈ, he is a heart specialist. ਸੋ ਅਸੀਂ ਵੈਸੇ ਤਾਂ ਅਸੀਂ ਇੱਕ ਮੈਡੀਕਲ ਫੈਮਿਲੀ ਹੀ ਆ, ਬਟ ਵਹੀ ਗੱਲ ਕਿ ਜਿੱਦਾਂ ਆਪਾਂ ਸ਼ੈਫ ਸੋਖੀ ਨੇ ਵੀ ਕਿਹਾ ਕਿ ਜਦੋਂ ਘਰੇ ਤੁਸੀਂ ਉਹ ਖਾਣਾ ਬਣਾ ਬਣਾ ਕੇ, ਐਕਸਪੈਰੀਮੈਂਟ ਕਰ ਕਰਕੇ, ਤਾਂ ਉਹ ਮੇਰੇ ਗਿਨੀ ਪਿਗ ਨੇ, ਉਹਨਾਂ ਨੂੰ ਮੈਂ ਜੋ ਵੀ ਬਣਾ ਕੇ ਦਿੰਦੀ ਉਹ ਟੇਸਟ ਕਰਦੇ ਨੇ। ਤੇ ਉਸ ਚੀਜ਼ ਤੋਂ I think ਉਹ ਜਰਨੀ ਸਟਾਰਟ ਹੋਈ। ਤੇ ਮੈਨੂੰ ਕਿਤੇ ਨਾ ਕਿਤੇ ਜਦੋਂ ਮੈਂ ਪਾਰਟੀਸਪੇਟ ਵੀ ਕਰਨਾ ਸੀਗਾ master chef, so he was like ਕਿ "Are you sure you cook that good? ਮਤਲਬ ਇੰਨਾ ਵਧੀਆ ਖਾਣਾ ਪੱਕਾ ਹੈਗਾ ਆ?" Because ਮੈਨੂੰ ਲੱਗਦਾ ਅਸੀਂ ਸਾਰੇ ਸਵਾਦ ਨਾਲ ਇੰਨੇ ਘਿਰੇ ਹੋਏ ਆ ਕਿ ਸਾਨੂੰ ਲੱਗਦਾ ਕਿ ਮਤਲਬ ਅਸੀਂ ਤਾਂ ਬਣਾ ਹੀ ਲੈਂਦੇ ਆ, ਕਿ ਇਹਦੇ 'ਚ ਸ਼ਾਇਦ ਵੱਡੀ ਗੱਲ ਨਹੀਂ ਹੈਗੀ। ਮੈਨੂੰ ਕਈ ਵਾਰੀ ਇਹ ਵੀ ਆਪ ਵੀ ਲੱਗਦਾ ਹੈ, ਬਟ ਕਿਤੇ ਨਾ ਕਿਤੇ ਜਦੋਂ ਤੁਸੀਂ ਉਸ ਸਟੇਜ 'ਤੇ ਆਉਂਦੇ ਹੋ, ਜਦੋਂ ਹਰ ਕੰਟਰੀ ਤੋਂ ਜਾਂ ਡਿਫਰੈਂਟ ਕੰਟਰੀਜ਼ ਤੋਂ ਲੋਕ ਇਕੱਠੇ ਹੋ ਕੇ ਆ ਰਹੇ ਨੇ, ਤੇ ਉਦੋਂ ਜਦੋਂ ਲੱਗਦਾ ਨਾ ਕਿ every time your dish goes forward and they are like ਇਹਦੇ 'ਚ ਫਲੇਵਰ ਇੰਨਾ ਆ, ਮਤਲਬ ਉਹ ਇੱਕ ਬੜਾ ਪ੍ਰਾਊਡ ਮੋਮੈਂਟ ਸੀ। ਐਵਰੀ ਟਾਈਮ ਮੈਨੂੰ ਲੱਗਦਾ ਸੀਗਾ ਕਿ ਯਾਰ, ਇਹਨਾਂ ਨੇ ਹੁਣ they've tried this dish and they are like ਕਿ ਹਾਂ, this is something missing ਸੀ ਸਾਡੇ ਲਈ, ਜਾਂ ਅਸੀਂ ਫਲੇਵਰ ਕਦੀ ਇਹ ਟੇਸਟ ਹੀ ਨਹੀਂ ਕੀਤੇ ਤੇ ਅੱਜ ਅਸੀਂ ਕਰ ਰਹੇ ਹਾਂ। ਸੋ ਉਹ ਜਰਨੀ ਕਾਫੀ ਵਧੀਆ ਰਹੀ। ਫੈਮਿਲੀ ਦੀ ਸਪੋਰਟ ਹਮੇਸ਼ਾ ਆਫ ਕੋਰਸ ਬਹੁਤ, ਮੇਰੀ ਬੇਟੀ ਵੀ ਹੈ ਪੰਜ ਸਾਲ ਦੀ, ਸੋ ਸਪੋਰਟ ਦੇ ਨਾਲ ਹੀ ਅਸੀਂ ਇਹ I think ਇੱਕ ਇਨੀਸ਼ੀਏਟਿਵ ਕ੍ਰੀਏਟ ਕਰ ਸਕੇ ਹਾਂ ਸਿਟਿੰਗ ਇਨ ਨਾਰਵੇ, ਤੇ ਅੰਮ੍ਰਿਤਸਰ ਨੂੰ ਉੱਥੇ ਬਹਿ ਕੇ ਪੂਰਾ ਚੰਗੀ ਤਰ੍ਹਾਂ ਯਾਦ ਕਰੀਦਾ ਆ। I think ਸਭ ਤੋਂ ਵੱਡਾ ਮੈਸੇਜ ਤਾਂ ਮੈਂ ਇਹ ਦਊਂਗੀ, ਕਈ ਵਾਰੀ ਕੀ ਹੁੰਦਾ ਕਿ ਅਸੀਂ ਇੱਕ ਪ੍ਰੋਫੈਸ਼ਨ 'ਚ ਚੂਜ਼ ਕਰ ਲੈਂਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਲਾਈਕ ਹੁਣ this is it, ਕਿ ਮੈਂ ਪੜ੍ਹਾਈ ਕੀਤੀ ਇੰਨੇ ਸਾਲ, ਮੈਂ ਆਹ ਕੀਤਾ, and but you might sometimes have different passions going on simultaneously. ਤਾਂ ਉਹਦਾ ਮਤਲਬ ਇਹ ਵੀ ਨਹੀਂ ਹੁੰਦਾ ਕਿ ਤੁਸੀਂ ਇੱਕ ਚੀਜ਼ ਚੂਜ਼ ਕਰਨੀ ਹੈ, ਤੁਸੀਂ ਅੱਗੇ ਜਾ ਕੇ ਕਰ ਸਕਦੇ ਹੋ of course, but I think ਕਿ ਉਹ ਪਲੈਟਫਾਰਮ 'ਤੇ ਉਹ ਟਰਾਈ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਕਈ ਵਾਰੀ ਬਸ ਇਹ ਸੋਚ ਲੈਂਦੇ ਹਾਂ ਕਿ ਠੀਕ ਹੈ ਯਾਰ, ਹੁਣ ਵੀ ਗੋਟ ਮੈਰਿਡ, ਬੱਚੇ ਹੈ, ਸ਼ਾਇਦ we should you know maybe this could wait, but I think all of it could be managed simultaneously. Of course ਕਿ ਸਪੋਰਟ ਬਹੁਤ ਚਾਹੀਦੀ ਹੁੰਦੀ ਫੈਮਿਲੀ ਕੋਲੋਂ, and I think FICCI is the best example for that, that every woman that I see, and it's not just because she's sitting here, but ਮੇਰਾ ਆਪ ਇਨੀਸ਼ੀਏਟਿਵ ਲੈਣ ਦਾ ਕਾਰਨ ਵੀ ਇਹ ਸੀਗਾ ਕਿ ਮੈਨੂੰ ਸੀਗਾ ਕਿ like the journeys are so exceptional, and when you see these women entrepreneurs coming forward and everybody is wearing two or three hats. ਸਿਰਫ Himani is not just doing one thing, she's doing three, four things. I am doing a lot of other things. So I think ਉਹ ਜਿਹੜੀ ਆਪਾਂ ਕਹਿੰਦੇ ਨਾ ਕਿ women are made for multitasking, so ਉਸ ਚੀਜ਼ ਨੂੰ ਉਹ ਘਰੇ ਖਾਲੀ ਘ- ਘਰ ਦੇ ਮਲਟੀਟਾਸਕ ਲਈ ਨਹੀਂ ਹੈ, ਉਹ ਪ੍ਰੋਫੈਸ਼ਨਲੀ ਵੀ ਮਲਟੀਟਾਸਕ ਕਰ ਸਕਦੀ ਹੈ, and that's a very important message, and that's what we always witness at, with FICCI.
ਉਹਨੂੰ ਪ੍ਰੋਫੈਸ਼ਨ। Okay.
कर रहे हैं। अभी हमें लास्ट वीक ही हमने अपनी कंपनी की सी ई ओ उनको बनाया, जो आठ साल से हमारी कंपनी में एज ए एम्प्लॉई ज्वाइन किया था, और काफ़ी सारे डायरेक्टर्स भी बनाए। और अभी हमने रिसेंटली हमने भी अभी इंटरनेशनल एक मिड्स कार्ट करके एक हमने ग्रुप बनाया है, जिसमें हम ऑफलाइन भी स्टोर्स बनाए हैं और ऑनलाइन ऑलरेडी हमारे कॉस्मेटिक, वेलनेस और ब्यूटी के प्रोडक्ट्स बिक रहे हैं। और काफ़ी अच्छा इनिशिएटिव है, जैसे मैं सुन रहा था मैम से भी, और जो मतलब फिक्की फ्लो का और यहाँ के मतलब डिपार्टमेंट के थ्रू अगर हमारा भी कहीं एसोसिएशन हो पाएगा तो हम भी कोशिश करेंगे कि ऐसे प्रोडक्ट्स को हम प्रमोट करें। और जैसा कि मैम ने भी कहा कि womens are made for multitasking, मेरी कुछ पर्सनल स्टोरीज भी है, तो उसके लिए भी हम कोशिश कर रहे हैं कि गर्ल्स आगे आएँ। और मेरा एक और पर्पस सब सोसाइटी को भी कहना है कि मेरा मानना है कि अगर वुमेन अपने आप में सेल्फ डिपेंडेंट होगी तो नब्बे परसेंट डिप्रेशन सोसाइटी का ख़त्म हो जाएगा, क्योंकि वो होना बहुत इंपॉर्टेंट है। अभी मैंने कहीं अपने घरों में भी देखा, कहीं फैमिलीज में देखा, फ्रेंड सर्कल में, कई बार अगर वुमेन सेल्फ डिपेंडेंट नहीं होती तो हस्बैंड के लिए भी बड़ी प्रॉब्लम होती है, वो अपनी मर्जी से एक हज़ार रुपये भी कहीं खर्च नहीं कर सकता। तो ये भी हमारा एक बहुत अच्छा मतलब इनका इनिशिएटिव है और हम हमारी भी जहाँ जरूरत पड़ेगी इस इनिशिएटिव में हम हमेशा साथ रहेंगे। Thank you.
ਠੀਕ ਹੈ।
Sharma, former additional managing director Markfed, A M D Markfed ਰਿਹਾ, ਪਰ ਤੁਸੀਂ ਲੋਕ ਜ਼ਿਆਦਾ ਮੈਨੂੰ ਛਨਕਾਟਾ ਵਾਲੇ ਚਾਚਾ ਚਤਰ ਸਿੰਘ ਜਾਂ ਜਸਵਿੰਦਰ ਭੱਲਾ ਦੇ ਭਤੀਜ ਵਜੋਂ ਜਾਣਦੇ ਹੋ, ਬਾਲਮੁਕੰਦ ਸ਼ਰਮਾ। ਤੇ ਮੈਨੂੰ ਖੁਸ਼ੀ ਆ ਕਿ ਮੈਂ ਇਸ ਜਿਹੜੀ ਆਰਗੇਨਾਈਜ਼ਿੰਗ ਬਾਡੀ ਹੈਗੀ ਆ ਐਸ ਆਰ ਐਸ ਐਫ, ਸਾਡੀ ਜਿਹੜੀ ਸਰਵ ਰਿਤੂ ਸਾਈ ਸੇਵਾ ਫਾਊਂਡੇਸ਼ਨ ਜਿਹੜੀ ਹੈਗੀ ਆ, ਉਹਦੇ ਕਰਤਾ ਧਰਤਾ ਮੇਰੇ ਦੋਸਤ ਨੇ ਡਾਕਟਰ ਸਾਜਨ, ਮੇਰੇ ਨਾਲ ਬੈਠੇ ਨੇ ਅਨਮੋਲ ਜੀ ਜੋ ਪੰਜਾਬ ਦੇ ਚੈਪਟਰ ਦੇ ਪ੍ਰੈਜ਼ੀਡੈਂਟ ਨੇ। ਅਸੀਂ ਰਲ ਕੇ ਇੱਕ ਉੱਦਮ ਕੀਤਾ ਹੈਗਾ ਕਿ ਅਸੀਂ ਤਿੰਨ ਫੀਲਡ ਵਿੱਚ ਇੱਕ ਚੱਕਣ ਚੱਕਿਆ, ਉੱਨੀ ਤੋਂ ਲੈ ਕੇ ਹੁਣ ਚਾਰ ਸਾਲ ਹੋ ਗਏ। ਸ਼ੁਰੂ ਅਸੀਂ ਕੀਤਾ ਸੀਗਾ ਕਿ ਅਸੀਂ ਮੈਡੀਕਲ ਫੀਲਡ, ਐਜੂਕੇਸ਼ਨ ਫੀਲਡ ਤੇ ਸਰਵਿਸਿਜ਼ ਖੇਤਰ। ਸਰਵਿਸਿਜ਼ ਖੇਤਰ ਦੇ ਵਿੱਚ ਸਾਡਾ ਦੂਜਾ ਇਵੈਂਟ ਹੈਗਾ ਇਹ ਫਲੇਵਰ ਆਫ ਪੰਜਾਬ। ਤੇ ਮੈਨੂੰ ਫਾਊਂਡੇਸ਼ਨ ਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਅੱਜ ਪੰਜਾਬ ਸਰਕਾਰ ਤੇ ਫਿੱਕੀ ਨੂੰ ਨਾਲ ਲੈ ਕੇ, ਫਿੱਕੀ ਫਲੋ ਸਾਡੇ ਨਾਲ ਹੈਗੇ ਆ, ਤੇ ਅਸੀਂ ਅੱਜ ਭਾਗਾਂ ਵਾਲੇ ਆ ਕਿ ਜਦੋਂ ਅਸੀਂ ਫਾਊਂਡੇਸ਼ਨ ਵੱਲੋਂ ਫੈਸਲਾ ਕਰ ਸਕੇ ਕਿ ਜਿਹੜਾ ਸਾਡਾ ਇਵੈਂਟ ਦਾ ਮੇਨ ਸਾਡਾ ਟਾਰਗੇਟ ਹੈਗਾ ਉਹ ਹੈਗਾ ਫਲੇਵਰਸ ਆਫ ਪੰਜਾਬ। ਉਹਦੇ ਲਈ ਅੰਮ੍ਰਿਤਸਰ ਨੂੰ ਚੁਣਨਾ, ਕਿਉਂਕਿ ਦੁਨੀਆ ਦੇ ਵਿੱਚ ਜਿਵੇਂ ਸਾਡੇ ਅੱਜ ਦੇ ਮਾਸਟਰ ਸ਼ੈਫ ਸੋਖੀ ਜੀ ਕਹਿ ਕੇ ਹਟੇ ਆ ਕਿ ਅੰਮ੍ਰਿਤਸਰ ਜਿਹੜੀ ਧਰਤੀ ਆ ਗੁਰੂਆਂ ਦੀ ਧਰਤੀ ਆ ਤੇ ਦੁਨੀਆ ਵਿੱਚ ਸਵਾਦਾਂ ਲਈ ਪਛਾਣੀ ਜਾਂਦੀ ਆ। ਤੇ ਮੈਂ ਉਹ ਸੰਸਥਾ ਜੁੜਿਆ ਹੋਇਆ ਰਿਹਾ ਪੈਂਤੀ ਸਾਲ ਜਿਸ ਨੇ ਪੰਜਾਬ ਦੇ ਸਵਾਦ ਇੰਟਰਨੈਸ਼ਨਲ ਕੀਤੇ, ਸੋਹਣੇ ਪੰਜਾਬ ਸੋਹਣਾ ਸਵਾਦ ਕਹਿ ਕੇ ਮਾਰਕਫੈਡ ਨੇ ਬਹੱਤਰ ਦੇ ਵਿੱਚ ਅਸੀਂ ਪਲਾਂਟ ਲਾਇਆ ਸਰਸੋਂ ਦਾ ਸਾਗ ਦਾ। ਬਹੱਤਰ, ਬਹੱਤਰ, ਤਰਵੰਜਾ ਸਾਲ ਪਹਿਲਾਂ ਅਸੀਂ ਜਦੋਂ ਸਰ੍ਹੋਂ ਦਾ ਸਾਗ ਪੰਜਾਬ 'ਚ ਬਣਾ ਕੇ ਦੁਨੀਆ 'ਚ ਭੇਜਿਆ, Canada, America, Australia, New Zealand, Europe, ਉਦੋਂ ਪੰਜਾਬ ਦਾ ਸਾਗ ਜਿਹੜਾ ਉਹ ਬਾਹਰ ਵਰਲਡ 'ਚ ਪਹੁੰਚਿਆ, ਮੱਕੀ ਰੋਟੀ ਪਹੁੰਚੀ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਜਿਹੜਾ ਇਹ ਈਵੈਂਟ ਸਾਡਾ ਹੈਗਾ, ਜਿਹੜਾ ਸਾਡਾ ਅੱਜ ਦਾ ਮੇਨ ਟਾਰਗੇਟ ਆ, ਉਹਦੇ ਵਿੱਚ ਅੰਮ੍ਰਿਤਸਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ। ਹੁੰਮ ਹੁਮਾ ਕੇ ਇਸ ਈਵੈਂਟ ਨੂੰ ਕਾਮਯਾਬ ਕਰੋ ਤੇ ਸਾਡੀ ਫਾਊਂਡੇਸ਼ਨ ਦੇ ਕੰਮਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ। ਬਹੁਤ ਬਹੁਤ ਧੰਨਵਾਦ।
ਆਪਣਾ ਨਾਮ ਦੱਸ ਕੇ ਜੀ, ਅੱਜ ਕਿੱਥੇ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਕਿ ਤੁਸੀਂ ਅੱਜ ਪਹਿਲੀ ਵਾਰੀ ਪਾਰਟਿਸਿਪੇਟ ਕੀਤਾ ਜਾਂ ਪਹਿਲੇ ਵੀ ਕਰਦੇ ਹੋ, ਥੋੜਾ ਜਿਹਾ ਆਪਣੇ ਬਾਰੇ ਦੱਸੋ।
मैं स्तुति कपूर हूँ। I am a FICCI FLO member और uh, मैंने पहली बार पार्टिसिपेट किया है। हम ताज में है, फिक्की का फ्लेवर्स ऑफ पंजाब इवेंट है और मेरा ये ग्रेजिंग बोर्ड है। मैं डेजर्ट्स और सेवरी में डील करती हूँ।
ਓਕੇ
इसमें फ्लेवर चीज़ हैं तीन तरह के, basil pesto cream cheese, garlic peri peri cream cheese और सन ड्राइड टमाटो चीज़। और ये क्लासिक हमस डिप, ज़ाज़ीकी, मुहम्मरा और फ्रूट्स वगैरह, जो आजकल हमारी सारी पार्टीज़ को बहुत हाईलाइट करता है। ये वैसे का एक सेटअप है।
ਮੈਮ, ਕਿਸੇ ਪਾਰਟਿਕੂਲਰ ਪ੍ਰੀਸਾਈਜ਼ਲੀ ਕਿਸੇ ਅ, ਅ, ਉਹਨੂੰ ਕਰਦਾ ਹੈ, ਸੈਟਅਪ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ ਜਾਂ ਕਿ ਫਿਊਜ਼ਨ ਹੈ?
ये फ्यूजन है। It's test drinks वगैरह और इवनिंग में हाई टी पार्टीज पे लोग बहुत प्रेफर करते हैं। आजकल का ये ट्रेंडिंग चीज़ है।
ਇਹਦੇ ਵਿੱਚ ਕੀ ਕੀ ਇੰਗਰੀਡੀਐਂਟ ਕੀ ਨੇ?
ये सब वेज है और इंग्रेडिएंट सारे हेल्दी हैं हमारे। चिकपीस, चने जिसको बोलते हैं, क्यूकम्बर, कर्ड और चीज़ है। सब होममेड है, कुछ प्रेजर्वेटिव्स वाला नहीं है।
ਅ, ਜ਼ਿਆਦਾਤਰ ਜਿਹੜੀਆਂ ਸ਼ੈਫਸ ਹੁੰਦੇ ਨੇ ਜਾਂ ਡਿਸ਼ਿਜ਼ ਹੁੰਦੀਆਂ ਨੇ, ਉਹ ਜ਼ਿਆਦਾਤਰ ਨਾਨ ਵੈਜ ਪ੍ਰੈਫਰ ਕਰਦੇ ਨੇ ਲੋਕ, ਲੇਕਿਨ ਤੁਸੀਂ ਵੈਜ ਬਣਾਇਆ ਹੈ ਤਾਂ ਖਾਸ ਕਰ ਤੁਸੀਂ ਵੈਜੀਟੇਰੀਅਨ ਹੋ।
मैं वेजिटेरियन हूँ और मेरे ख्याल से काफ़ी लोग आजकल वेजिटेरियन टर्न कर रहे हैं और उनको वेज में काफ़ी अच्छे ऑप्शंस मिल रही हैं। लोग तो वीगन भी हो रहे हैं, so I think this is the best thing to have.
ਲੋਕ ਲੋਕ ਸਮਝਦੇ ਨੇ ਕਿ ਜਿਹੜੇ ਅ, ਅ, ਜਿਹੜੇ ਜਿਹੜੇ ਸ਼ੈਫ ਨਹੀਂ ਬਣ ਸਕਦੇ, ਜਿਹੜੇ ਕਿ ਨਾਨ ਵੈਜੀਟੇਰੀਅਨ ਨਹੀਂ ਨੇ ਜਾਂ ਵੈਜੀਟੇਰੀਅਨ।
नहीं, ऐसा कुछ भी नहीं है। अभी मास्टर शेफ में भी आपने देखा होगा, लास्ट सीजन में जो वेजिटेरियन थे वो भी काफ़ी आगे तक गए और उनको वापस बुलाया गया था।
ਕੀ ਕਹਿਣਾ ਚਾਹੋਗੇ ਮੈਂ ਆਪਣੇ ਵਰਗੇ ਜਿਹੜੀ ਲੇਡੀਜ਼ ਨੇ, ਜਿਹੜੀ ਖਾਸ ਕਰਕੇ ਵੈਜੀਟੇਰੀਅਨ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ?
Try out your flavours and go for it.
आपका क्या नाम है जी?
My name is Rabika. I am very proud member of FICCI FLO, Amritsar, Punjab. So today I have gone for a sticky cheesy rice vegetable. It's a very healthy with a lot of vegetables in it, with a homemade cooked rice and the cheese, all kind of vegetables, milk, everything very nutritious and very mouth-watering meal for both the adults as well as for the children.
Okay ma'am, आपने भी वेजिटेरियन जो है डिश को चूज किया है।
Yeah, vegetarian is the best, which can be tried by the both non-veg and the vegetarian both. Non-vegetarian can only be tried by the non-vegetarians only, but I want you to try my dish from with all. All should try my dish, so I prefer vegetarian.
Okay, how did you start this journey of chef?
Yes. Actually, food is something which really uplifts my mood.
I really love the food, and I, I initially I was not fond of making the food, but the thing is that when the thing gives me enjoyment eating it, and when it uplifts my mood, and who can resist the food when you belong to Punjab, Amritsar? Obviously not at all. Puri parantha to hunda rehanda, why not to try something as vegetarian which will be tried by the all, right? So the FICCI Flow Punjab is the best option. We can go with all the things.
Other than this, uh, what do you do?
I am a teacher. I am teaching till plus two classes. I have done my M A in English and I teach in English.
Okay ma'am, यो आज जो प्राइजेस भी जो है डिस्ट्रीब्यूट होंगे, तो आप क्या समझते हैं कि आपको प्राइज जो है वो मिलेगा master chef?
Yes. See, the best one should win. I know I am the best, but I this is not the competition for me. This is like all are coming together for their growth, all our friends. So let's come together as an it is a good opportunity. We should be together, enhance it and enjoy to the best of it.